ਲੋ ਜੀ, ਅਸੀਂ ਪਹੁੰਚ ਗਏ ਵਾਘੇ ਕੇ ਤੇ ਇੱਥੇ ਬਹੁਤ ਸਬਜ਼ੀਆਂ ਲੱਗੀਆਂ ਨੇ ਤੇ ਆਲੂ ਵੀ ਲੱਗੇ ਹੋਏ। ਤੇ ਹੁਣ ਆਪਾਂ ਪਿੰਡ 'ਚ ਐਂਟਰੀ ਕਰਨ ਲੱਗੇ ਹਾਂ ਤੇ ਦੇਖੋ ਤੁਸੀਂ ਇੱਧਰ ਸਬਜ਼ੀਆਂ ਹੀ ਸਬਜ਼ੀਆਂ, ਤੇ ਦੂਰ ਤੱਕ ਨਿਗਾਹ ਮਾਰੋ ਕਿ ਸਬਜ਼ੀਆਂ, ਆਲੂ ਹੀ ਲੱਗੇ ਆ, ਮਟਰ ਲੱਗੇ ਆ, ਮਿਰਚਾਂ ਵੀ ਲੱਗੀਆਂ ਨੇ ਤੇ ਵੰਗੇ ਤੋਰੀਆਂ ਵੀ ਲੱਗੀਆਂ ਨੇ, ਵੰਗੇ ਖੀਰੇ। ਲੋ ਜੀ, ਆਪਾਂ ਕਰ ਲਈ ਐਂਟਰੀ ਪਿੰਡ ਦੇ ਵਿੱਚ ਤੇ ਇੱਧਰੋਂ ਵੀ ਰਾਹ ਦਾ ਨਹਿਰੇ ਨਹਿਰੇ ਇੱਧਰੋਂ ਆ ਗਿਆ ਮਮਦੋਟ ਤੋਂ ਕੜਮੇ ਵੱਲ ਦੇ ਤੇ ਇੱਧਰ ਵੀ ਗਿਆ। ਚਲੋ ਥੱਲੇ ਜੀ,
ਸ਼ਹਿਰ ਨੂੰ ਜਾ ਕੇ।
ਇਹ ਸ਼ਹਿਰ ਗਿਆ ਚਲੋ। ਤੇ ਇੱਧਰ ਆ ਗਿਆ, ਆਪਾਂ ਕਰ ਲਏ ਪਿੰਡ ਦੇ ਵਿੱਚ ਐਂਟਰੀ। ਆ ਪਰਾਲੀ ਦੇ ਵਿੱਚ ਦੇਖੋ ਨਵੀਂ ਤਕਨੀਕ, ਤੇ ਆਲੂ ਗਾਜਰਾਂ ਪਟੀਂਦੀਆਂ ਪਈਆਂ ਨੇ। ਲਸਣ ਦੇਖੋ ਪਰਾਲੀ ਦੇ ਵਿੱਚ ਹੀ, ਝੋਨੇ ਦੇ ਵਿੱਚ ਹੀ ਉਵੇਂ ਕਿਵੇਂ ਲਾਤਾ ਇਹਨਾਂ ਨੇ।
ਵਿੱਚ ਥੋੜਾ ਲਾਇਆ।
ਦੇਖੋ ਆਲੂ ਸਬਜ਼ੀਆਂ ਤਲਕਿਆਂ ਦੇ ਤਲਕੇ। ਆਪਾਂ ਆ ਗਏ ਨਾਗਰ ਤੇ ਵੱਲੀਆਂ ਤੋਂ ਲੰਘ ਆਏ ਆਪਾਂ, ਹੁਣ ਆ ਗਏ ਨਾਗਰ ਕੀ। ਜੀ, ਅਸੀਂ ਆਏ ਭੋਗ ਤੇ ਤੇ ਭੋਗ ਤੇ ਪਕੌੜੇ, ਗੁਲਾਬ ਜਾਮਣ, ਗੋਭੀ ਦੇ ਪਕੌੜੇ ਤੇ ਪਾਲਕ ਦੇ ਪਕੌੜੇ। ਆਏ ਨਾਜਰ ਕੀ ਤੇ ਨਾਜਰ ਕੀ ਤੇ ਵੇਖੋ ਨਿਰੀ ਸਬਜ਼ੀ ਸਬਜ਼ੀ ਹੈ, ਕਿਤੇ ਗੋਭੀ, ਕਿਤੇ ਗਾਜਰ, ਕਿਤੇ ਮੇਥਰੇ। ਤੇ ਵੇਖੋ ਮੇਰੇ ਪਿੱਛੇ ਵੀ ਨਿਰੀ ਸਬਜ਼ੀ ਲੱਗੀ ਹੋਈ ਹੈ। ਤੇ ਇੱਥੇ ਆਏ ਸੀ ਬਜ਼ੁਰਗ ਦੇ ਭੋਗ ਤੇ ਤੇ ਭੋਗ ਤੋਂ ਹੁਣ ਆਪਾਂ ਚਾਹ ਪਾਣੀ ਪੀ ਲਿਆ, ਪਕੌੜੇ ਪਕੌੜੇ ਖਾ ਲਏ ਤੇ ਪਕੌੜੇ ਖਾ ਕੇ ਆਪਾਂ ਫਰੀ ਹੋ ਗਏ। ਤੇ ਆ ਸਬਜ਼ੀਆਂ ਕਾਫੀ ਲੱਗੀਆਂ ਹੋਈਆਂ। ਲਓ ਜੀ, ਦੇਖੋ ਥੱਲੇ ਕੀ ਲੱਗਿਆ ਹੋਇਆ? ਮਿਰਚ। ਅੱਛਾ, ਮਿਰਚਾਂ ਦੇ ਬੂਟੇ ਲੱਗੇ ਹੋਏ ਨੇ। ਇੱਥੇ ਮਿਰਚਾਂ ਬਹੁਤ ਲੱਗੀਆਂ ਹੋਈਆਂ ਨੇ। ਖੇਤ ਚਿੱਟੇ ਚਿੱਟੇ ਲੱਗਦੇ ਨੇ ਖੇਤ ਇੱਥੋਂ ਤੇ ਬਾਰਡਰ ਤੇ ਖੇਤ ਚਿੱਟੇ ਚਿੱਟੇ ਲੱਗਦੇ ਨੇ।
ਤੇ ਬਾਹਰ ਪਿੰਡ ਤੋਂ ਬਾਹਰ ਨਾਗ ਨਾਗਰ ਕੀ ਪਿੰਡ ਤੋਂ ਬਾਹਰ ਬਸਤੀਆਂ, ਜਿਵੇਂ ਖੇਤਾਂ ਦੇ ਵਿੱਚ ਹੀ ਘਰ ਪਾਏ ਹੋਏ ਨੇ ਸਭ ਨੇ। ਤੇ ਇਹ ਦਰਿਆ ਵਾਲਾ ਇਲਾਕਾ ਆ ਜਾਂਦਾ ਕਿ ਸਤਲੁਜ ਦਰਿਆ ਦੇ ਨਾਲ ਹੀ ਹੋ ਜਾਂਦਾ ਬਾਰਡਰ 'ਤੇ, ਤੇ ਨਾਲ ਹੀ ਥੋੜ੍ਹੀ ਪੰਧ 'ਤੇ ਅੱਗੇ ਪਾਕਿਸਤਾਨ ਦਾ ਬਾਰਡਰ ਆ ਜਾਂਦਾ ਤਾਰ। ਤੇ ਵੇਖੋ ਪਬਲਿਕ ਚਾਹ ਪੀ ਪੀ ਕੇ ਤੇ ਪਕੌੜੇ ਖਾ ਖਾ ਕੇ ਨਿਹਾਲ ਹੋ ਗਈ ਸਾਰੀ ਸੰਗਤ।
ਉਹ ਝੰਡਾ ਲੱਗਾ ਹੋਣਾ, ਉਹ ਝੰਡਾ ਲੱਗਾ। ਉਹ ਨਾਨਕ ਗਈ ਦੇ ਇੱਧਰ ਉਹ ਮੋਟਰਸਾਈਕਲ ਵਾਹ।
ਤੇ ਇੱਧਰ ਵੀ ਘਰ ਆ ਜਾਂਦਾ ਤੇ ਅਮਰੂਦਾਂ ਦੇ ਬੂਟੇ ਵੀ ਲੱਗੇ ਹੋਏ ਨੇ ਤੇ ਖੇਤ ਵਿੱਚ ਬੈਠੇ ਬਹੁਤ ਵਧੀਆ ਲੱਗਦਾ। ਇੱਧਰ ਲੋਅ ਲੱਗੀ ਹੋਈ ਲੰਗਰ ਬਣਾਉਣ ਵਾਸਤੇ। ਤੇ ਚਿੜੀਆਂ ਨੇ ਆਲ੍ਹਣਾ ਪਾਇਆ। ਦੇਖੋ ਅਮਰੂਦ ਲੱਗੇ। ਸਾਰੇ ਬਾਰੇ ਖੇਤਾਂ ਵਿੱਚ ਹੀ ਬੈਠੇ ਹੋਏ ਆ ਇੱਥੇ। ਲੋ ਜੀ, ਆਪਾਂ ਖਾ ਲਿਆ ਲੰਗਰ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ ਗਏ ਨਾਗਰ ਸਿੰਘ ਵਾਲਾ ਤੇ ਨਾਗਰ ਸਿੰਘ ਤੋਂ ਹੁਣ ਜਾਣਾ ਟਿੱਬੀ ਵਾਲੇ ਰਸਤੇ। ਤੇ ਦੇਖੋ ਪਿੰਡ ਤੇ ਸਬਜ਼ੀਆਂ ਦੇਖੋ, ਮਟਰ।
ਮਾਤਾ ਚੁੰਨੀ ਲੈ ਲਾ ਸਿਰ ਤੇ, ਵੀਡੀਓ ਬਣਦੀ ਪਈ ਊ।
ਹਾਂਜੀ, ਆਪਾਂ ਤਾਂ ਪਹੁੰਚ ਗਏ ਜਿੱਥੇ ਗਾਜਰਾਂ ਪਟੀਂਦੀਆਂ ਨੇ।
ਲੀੜਾ ਲੈ ਲਾ ਸਿਰ। ਆਹੋ, ਮੁੜ ਕੇ ਨਾ ਚੈਨਲ ਪੈ ਕੇ ਪੈਸੇ ਕੱਟਣੇ।
ਤੇ ਆ ਨਾਜਰ ਕੀ ਹੈ ਨਾ, ਨਾਗਰ ਵਾਲੇ ਪਿੰਡ ਤੇ ਬਾਰਡਰ ਦੇ ਨੇੜੇ।
ਨਾਗਰ ਵਾਲੇ। ਹਾਂਜੀ।
ਦੇਖੋ ਗਾਜਰਾਂ ਦੇ ਗੱਟੇ ਭਰੇ ਹੋਏ।
ਆ ਇੱਧਰ ਇੱਧਰ ਕੋਲ ਕਰੋ ਭੈਣ ਜੀ, ਇਹਦੇ ਕੋਲ ਬਣਾ ਰਹੀ ਆ। ਆ ਨਹੀਂ, ਫਿਰ ਪਤਾ ਕੀ ਲੱਗਣਾ।
ਚੱਲ ਕੋਈ ਗੱਲ ਨਹੀਂ, ਆਪਾਂ ਕਾਹਨੂੰ ਫਿਰ ਨਹੀਂ ਸਿੱਧਾ ਪੱਗਾ ਬਾਈ ਦਾ ਕੋਈ ਡਰ ਨਹੀਂ ਹੈ ਨਾ ਭਾਈ।
ਇਹਨੂੰ ਕਰ ਮੂੰਹ ਅੱਜੂ।
ਉਹ ਟਰੈਕਟਰ ਖੜਾ।
ਸਸਤੀਆਂ ਗਾਜਰਾਂ ਨੇ, ਜਿੰਨੇ ਜਲਾਲਾਬਾਦ ਤੋਂ ਲੈਣੀਆਂ ਨੇ ਇੱਥੇ ਆ ਜਾਓ, ਨਾਜਰ ਸਿੰਘ ਵਾਲੇ ਕਿ ਨਾਗਰ ਸਿੰਘ ਵਾਲੇ, ਨਾਗਰ ਵਾਲੇ। ਬੜੀਆਂ ਸਬਜ਼ੀਆਂ ਨੇ ਇੱਧਰ,
ਉਹ ਪਰ ਆਲੂ ਵੀ ਵਿਖਾ ਦੇ।
ਰੂਹ ਖੁਸ਼ ਹੋ ਜਾਂਦਾ ਇੱਧਰ ਆਣ ਕੇ।
ਤੇ ਖੂਨ ਵੱਧ ਜਾਂਦਾ ਹੈ।
ਹਾਂਜੀ ਹਾਂਜੀ, ਸਾਡੇ ਵੱਲੇ ਤਾਂ ਕੁਛ ਵੀ ਨਹੀਂ ਹੈਗਾ। ਹਾਂਜੀ, ਕਿਵੇਂ ਇਹ ਕਿਵੇਂ ਤੁਸੀਂ ਕਰਦੇ ਜਾ?
ਇਹ ਪੱਠੇ।
ਅੱਛਾ, ਪੱਠੇ ਬਣਾਓਗੇ? ਮੱਝਾਂ ਖਾ ਜਾਂਦੀਆਂ ਨੇ, ਗਾਵਾਂ ਗੂਵਾਂ?
ਹਾਂ, ਮੱਝਾਂ ਕੁਤਰ ਕੇ। ਹਾਂ, ਗਾਵਾਂ ਖਾਂਦੀਆਂ ਕੁਤਰ ਕੇ।
ਅੱਛਾ,
ਇੱਕ ਨੰਬਰ ਗਾਜਰ, ਇੱਕ ਨੰਬਰ। ਇਹ ਨਾਗਰਾ ਚੁੱਕੇ ਸਕਦੇ, ਇੱਕ ਨੰਬਰ ਗਾਜਰ।
ਨਾਗਰ ਵਾਲੇ ਝੁੱਗੇ ਦੀ ਇੱਕ ਨੰਬਰ ਗਾਜਰ, ਤੇ ਜਿਹਨੇ ਲੈਣੀ ਆ ਜਾਓ ਜੀ। ਤੇ ਇੱਧਰ ਆਲੂਆਂ ਦੇ ਵੀ ਖੜੇ ਆ, ਦੇਖੋ ਕਿੰਨੇ ਗੋਲਡਨ ਆਲੂ। ਇਹ ਗੋਲਡਨ ਆਲੂ ਹੈ ਜੀ। ਆਹ ਟਰੈਕਟਰ ਨਾਲ ਵਾਂਦੇ ਜੇ, ਟਰੈਕਟਰ ਨਾਲ ਵਾਂਦੇ ਜੇ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ। ਹਾਂਜੀ, ਤੇ ਆਪਾਂ ਪਹੁੰਚ ਗਏ ਨਾਜਰ ਸਿੰਘ ਵਾਲੇ, ਤੇ ਇੱਥੇ ਗਾਜਰਾਂ ਪੁੱਟਦੇ ਸੀਗੇ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਕਿ ਸਾਡੇ ਇਲਾਕੇ ਵਿੱਚ ਕੋਈ ਵੀ ਸਬਜ਼ੀ ਨਹੀਂ ਵੇਚਦਾ। ਤੇ ਆਪਾਂ ਤੁਹਾਨੂੰ ਦਿਖਾਉਣਾ ਵੀ ਗਾਜਰਾਂ ਕਿਵੇਂ ਬੀਜਦੇ ਨੇ ਤੇ ਗਾਜਰਾਂ ਪੁੱਟਦੇ ਕਿਵੇਂ ਆ। ਆ ਨੇ ਗਾਜਰਾਂ ਪੁੱਟਦੇ ਪਏ ਤੇ ਗੱਟਿਆਂ 'ਚ ਭਰੀ ਜਾਂਦੇ ਆ ਤੇ ਛੇਜੇ ਲਾ ਕੇ ਇਹ ਮੱਝਾਂ ਨੂੰ ਪਾ ਦਿੰਦੇ, ਤੇ ਛੇਜਾ ਵੀ ਬੇਕਾਰ ਨਹੀਂ ਜਾਂਦਾ ਕਿ ਡੰਗਰਾਂ ਦੇ ਕੰਮ ਆਉਂਦਾ ਹੈ ਛੇਜਾ ਵੀ। ਤੇ ਗਾਜਰਾਂ ਤੇ ਮੰਡੀ 'ਚ ਲਾ ਦਿੰਦੇ ਆ। ਤੇ ਉਹ ਗਾਜਰਾਂ ਵਾਲੀ ਮਸ਼ੀਨ ਹੈ ਜੀ, ਉਹ ਮਸ਼ੀਨ ਨਾਲ ਪੁੱਟਦੇ ਆ।
ਬਾਈ ਜੀ, ਤੁਹਾਨੂੰ ਸਬਜ਼ੀ ਵਿੱਚ ਫਾਇਦਾ ਹੁੰਦਾ? ਸਬਜ਼ੀਆਂ ਵਿੱਚ ਫਾਇਦਾ ਤੁਹਾਨੂੰ?
ਇਹ ਲੱਗੀ ਫੱਬੀ ਜੀ, ਬਹੁਤ ਫਾਇਦਾ ਜੀ।
ਕਣਕ ਝੋਨੇ ਨਾਲੋਂ ਕਿਵੇਂ ਆ?
ਹਾਂਜੀ, ਝੋਨੇ ਨੂੰ ਬਹੁਤ ਫਾਇਦਾ ਜੀ।
ਕਣਕ ਕਣਕ ਝੋਨੇ ਨਾਲੋਂ ਫਾਇਦਾ।
ਹਾਂਜੀ, ਸਬਜ਼ੀਆਂ ਸਾਨੂੰ ਬਹੁਤ ਫਾਇਦਾ ਜੀ।
ਤੇ ਆਪਾਂ ਫਿਰ ਖੇਤੀਬਾੜੀ ਵਾਲਿਆਂ ਨੂੰ ਕੀ ਕਵਾਂਗੇ?
ਵੀ ਇਹੀ ਕਹਾਂਗੇ ਕਿ ਕਿਸੇ ਤੇ ਸਬਜ਼ੀਆਂ ਲਾਓ ਤੇ ਸਬਜ਼ੀਆਂ ਬਹੁਤ ਵਧੀਆ, ਤੰਦਰੁਸਤ ਖਾਣ ਲਈ ਹਰੀਆਂ ਸਬਜ਼ੀਆਂ ਖਾਣੀ ਚਾਹੀਦੀਆਂ ਨੇ।
ਸਬਜ਼ੀਆਂ ਆਪਾਂ ਨੂੰ ਬੀਜਣੀਆਂ ਚਾਹੀਦੀਆਂ ਨੇ, ਚਾਹੇ ਥੋੜੀਆਂ ਬੀਜੋ ਚਾਹੇ ਜ਼ਿਆਦਾ ਬੀਜੋ, ਕਿ ਸਬਜ਼ੀਆਂ ਦੇ ਵਿੱਚ ਸਪਰੇਅ, ਰੇਹ, ਖਾਦ ਨਹੀਂ ਪਾਉਣੀ ਚਾਹੀਦੀ ਕਿ ਆਪਾਂ ਨੂੰ ਬਿਮਾਰੀ ਲੱਗ ਜਾਂਦੀ, ਤੇ ਬਿਮਾਰੀਆਂ ਤੋਂ ਆਪਾਂ ਨੂੰ ਰਹਿਤ ਰਹਿਣਾ ਚਾਹੀਦਾ, ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਕੈਂਸਰ ਦੀ ਬਿਮਾਰੀ ਹੋ ਗਈ, ਕਾਲੇ ਪੀਲੀਏ ਦੀ ਬਿਮਾਰੀ ਹੋ ਗਈ, ਤੇ ਆਪਾਂ ਆਪਦੀ ਚੀਜ਼ ਬੀਜਾਂਗੇ ਤੇ ਆਪਦੇ ਹੱਥੀਂ ਖਾਵਾਂਗੇ।
ਮਤਲਬ
ਬਾਹਰ ਦੀ ਸਪਰੇਵਾਂ ਕੀਤੀਆਂ ਹੁੰਦੀਆਂ ਨੇ ਤੇ ਸਰੀਰ ਵੀ ਤੰਦਰੁਸਤ ਰਹਿੰਦਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਸਾਡੇ ਮਨ ਸਪਰੇਆਂ ਸਪਰੂਆਂ ਤਾਂ ਘੱਟ ਹੀ ਕਰਦੇ ਆ। ਮਤਲਬ ਘ- ਇੱਕ ਵਾਰੀ ਰੇਹ ਪਾਤੀ ਤੇ ਬਸ ਉਦੋਂ ਬਾਅਦ ਲੋੜ ਨਹੀਂ ਪੈਂਦੀ। ਵੀ ਹੁਣ ਸਬਜ਼ੀਆਂ ਸੁਬਜ਼ੀਆਂ ਵਧੀਆ ਬਹੁਤ ਬੀਜਣੀ ਚਾਹੀਦੀਆਂ ਨੇ ਸਾਰਿਆਂ ਨੂੰ ਹੀ।
ਤੇ ਤੁਸੀਂ ਟਰੈਕਟਰ ਨਾਲ ਪੁੱਟਦੇ ਹੋ?
ਹਾਂਜੀ।
ਅੱਛਾ, ਤੇ ਆ ਛੇਜਾ ਵੀ ਕੰਮ ਆ ਜਾਂਦਾ?
ਹਾਂਜੀ, ਇਹ ਪਸ਼ੂਆਂ ਵਾਸਤੇ ਜੀ।
ਅੱਛਾ, ਤੇ ਫਿਰ ਦੋਨੇ ਚੀਜ਼ਾਂ ਕੰਮ ਆ ਜਾਂਦੀਆਂ ਨੇ, ਤੇ ਫਿਰ ਤਾਂ ਬਹੁਤ ਵਧੀਆ।
ਹਾਂਜੀ।
ਸਬਜ਼ੀਆਂ ਆਪਾਂ ਨੂੰ ਲਾਣੀਆਂ ਚਾਹੀਦੀਆਂ ਨੇ ਬੇ ਰੇਹ ਤੋਂ ਬਗੈਰ, ਖਾਦ ਤੋਂ ਬਗੈਰ, ਸਪਰੇਅ ਤੋਂ ਬਗੈਰ। ਲਓ ਜੀ, ਇਹ ਵੀਰ ਪੱਟਦੇ ਨੇ ਗਾਜਰਾਂ।
ਆ ਲੈ।
ਹਾਂਜੀ, ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ।